ਆਜੋ ਬਾਈ, ਤੁਹਾਨੂੰ ਜਾਦੂ ਦਿਖਾਵਾਂ ਹਨਾ, ਵੀ ਜਾਦੂ ਮੇਰੇ 'ਚ ਕਰੰਟ ਆਉਂਦਾ। ਆ ਦੇਖੋ, ਆ ਗਿਆ ਬੱਲਮ ਚਲਾਤਾ ਆਪਾਂ ਹਨਾ, ਇਹਦੇ 'ਚ ਵੀ ਆਉਂਦਾ। ਆ ਦੇਖ, ਕਾਲੇ ਹੱਥ ਕਰੀ, ਆ ਦੇ, ਇਹ ਤੁਹਾਡੇ 'ਚ ਵੀ ਆ ਜਾਊਗਾ ਜਦੋਂ ਤੁਸੀਂ ਐ ਹੱਥ ਲਾਉਂਗੇ ਨਾ, ਜਾਦੂ ਕਰੰਟ ਤੁਹਾਡੇ 'ਚ ਵੀ ਆ ਜਾਣਾ। ਇਹ ਵਧੀਆ ਚੀਜ਼ ਹੈ ਬਾਈ। ਕਈ ਵਾਰ ਕੋਈ ਵੀਡੀਓ ਦੇਖ ਲੈਂਦੇ ਆ ਹਨਾ ਆਪਾਂ, ਜਿਹਦੇ 'ਚ ਦਿਖਾਈ ਜਾਂਦੇ ਹੁੰਦੇ ਵੀ ਆਹ ਮੁੰਡੇ 'ਚ ਕਰੰਟ ਹੁੰਦਾ ਜੇ ਉਹ ਉਹ ਸਾਰਾ ਫੇਕ ਚੀਜ਼ਾਂ ਹੁੰਦੀਆਂ ਨੇ ਹਨਾ। ਐਂ ਕਰੰਟ ਕੀ ਚੀਜ਼ ਜੋ ਆਪਾਂ ਨੂੰ ਵੀ ਪਤਾ ਹੀ ਹੈ। ਇਹ ਵਧੀਆ ਚੀਜ਼ ਇਸ ਕਰਕੇ ਕਹਿਣਾ, ਮੈਂ ਤੁਹਾਨੂੰ ਇਹਦੀ ਜਾਣ ਜਾਣਕਾਰੀ ਦੇ ਰਿਹਾ ਵੀ ਆਪਾਂ ਕਈ ਵਾਰ ਹਨਾ ਇਹ ਚੀਜ਼ ਬਲਮ ਲਿਆ ਕੇ ਰੱਖੋ। ਹਨੇਰੇ ਸਵੇਰੇ ਆਪਣੀ ਲਾਈਟ ਭੱਜ ਜਾਂਦੀ ਹੈ, ਜਾਂ ਆਪਾਂ ਉਹ ਵੀ ਹਨੇਰੇ ਸਵੇਰੇ ਕਿਤੇ ਖੇਤ ਬੰਨੇ ਜਾਂਦੇ ਆ, ਉੱਥੇ ਵੀ ਆਪਾਂ ਨੂੰ ਬੈਟਰੀ ਚੱਕਣ ਦੀ ਐਡੀ ਕੈਰੀ ਕਰਨ ਦੀ ਲੋੜ ਨਹੀਂ। ਜਿੰਨਾ ਇਹਦਾ ਚਾਨਣ ਹੈ ਓਨਾ ਕਿਸੇ ਚੀਜ਼ ਦਾ ਨਹੀਂ ਹੁੰਦਾ। ਐਂ ਹੱਥ 'ਚ ਰੱਖੋ ਤੇ ਆਪਦਾ ਚਾਨਣ ਕਰੋ ਤੇ ਆਪਦਾ ਕੰਮ ਲਓ ਹਨਾ। ਵਧੀਆ ਚੀਜ਼ ਹੈ ਇਹ, ਚਾਰਜ ਵਾਲਾ ਬਲਮ ਹੈ ਬਾਈ, ਇਹ ਲਿਆ ਕੇ ਰੱਖੋ ਸਾਰੇ, ਵਧੀਆ ਚੀਜ਼ ਹੈ ਇਹ ਤੇ ਐਂ ਹੀ ਚੱਲ ਪੈਂਦਾ ਹਨਾ। ਇਹ ਖਰਾਬ ਹੋਇਆ ਹੋਇਆ ਆਪਾਂ ਨੂੰ ਵੀ ਇਹਦਾ ਤਾਂ ਪਤਾ ਲੱਗ ਗਿਆ, ਇੱਕ ਦਿਨ ਮਾਤਾ ਪੋਚਾ ਲਾਈ ਜਾਂਦੀ ਸੀ, ਉਹ ਤੋਂ ਗਿੱਲੀ ਲੀਰ ਲੱਗ ਗਈ, ਉਹ ਗਿੱਲੀ ਲੀਰ ਲੱਗ ਕੇ ਇਹ ਚੱਲ ਪਿਆ। ਤੇ ਜਦੋਂ ਮਾਤਾ ਨੇ ਚੱਕ ਕੇ ਦੇਖਿਆ, ਗਿੱਲਾ ਹੱਥ ਲਾ ਕੇ ਐਂ ਕੀਤਾ। ਇਹ ਤਾਂ ਮੈਂ ਹੁਣ ਦਾਬ ਜੀ ਦੇ ਕੇ ਚਲਾ ਰਿਹਾ ਕਿਉਂਕਿ ਅਸੀਂ ਠੰਡ ਚੋਂ ਆਏ, ਹੱਥ ਸਲਾਬੇ ਹੋ ਰਿਹਾ। ਤੁਸੀਂ ਪਾਣੀ ਲਾ ਕੇ ਹੱਥ ਤੇ ਚਲਾ ਕੇ ਦੇਖੋ, ਮਾੜਾ ਜੀ ਨਾਲ ਲਾਉਣ ਦੀ ਲੋੜ ਹੈ, ਉਦੋਂ ਹੀ ਚੱਲ ਪੈਂਦਾ ਹੱਥ ਸਲਾਬਾ ਜਿਹਾ ਕਰਕੇ। ਵਧੀਆ ਚੀਜ਼ ਹੈ ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਪੇਜ ਨੂੰ ਆਪਣੇ ਨੂੰ ਫੋਲੋ ਕਰ ਲਓ। ਵਧੀਆ ਵਧੀਆ ਟੈਕਨੋਲੋਜੀ ਦੀਆਂ ਚੀਜ਼ਾਂ ਆਪਾਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹਿੰਦੇ ਹਾਂ ਹਨਾ। ਧੰਨਵਾਦ।